ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਭੈਣਾਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਜੀ। ਪਿਛਲੀ ਜਿਹੜੀ ਆਪਾਂ ਵੀਡੀਓ ਪਾਈ ਸੀਗੀ, ਕਾਫੀ ਭੈਣਾਂ ਤੱਕ ਉਹ ਜਿਹੜੀ ਵੀਡੀਓ ਹੈਗੀ ਆ ਪਹੁੰਚੀ ਤੇ ਜ਼ਿਆਦਾਤਰ ਭੈਣਾਂ ਨੇ, ਮਤਲਬ ਕਿ ਤੁਸੀਂ ਇਹ ਲਾ ਲਓ 90% ਭੈਣਾਂ ਨੇ ਉਹ ਵੀਡੀਓ ਜਿਹੜੀ ਹੈਗੀ ਆ ਬਹੁਤ ਪਸੰਦ ਕੀਤੀ ਤੇ ਐਪਰੀਸ਼ੀਏਟ ਵੀ ਬਹੁਤ ਕੀਤਾ ਸਾਰੀਆਂ ਭੈਣਾਂ ਨੇ। ਪਰ 10% ਨਹੀਂ, ਮੈਨੂੰ ਲੱਗਦਾ 2-4% ਭੈਣਾਂ ਇਦਾਂ ਦੀਆਂ ਹੋਣਗੀਆਂ ਵੀ ਦੋ ਤਿੰਨ ਕਮੈਂਟ ਹੀ ਮੈਨੂੰ ਆਏ ਇਦਾਂ ਦੇ ਜਿਹੜੇ ਥੋੜੇ ਜਿਹੇ ਨੈਗੇਟਿਵ ਆਏ ਹਨਾ। ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਵੀ ਕੀ ਨੈਗੇਟਿਵ ਕਮੈਂਟ ਕੀਤੇ ਭੈਣਾਂ ਨੇ ਹਨਾ। ਤੇ ਦੇਖੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕੀਤੇ ਹੋਏ ਸੂਟ ਦਿਖਾਏ ਸੀ, ਜਿਹੜੇ ਆਪਾਂ 100-100 ਰੁਪਏ ਦੇ ਪੀਸ ਲੈ ਕੇ ਰੈਡੀ ਕੀਤੇ ਸੀ। ਜਿਵੇਂ ਕਿ ਕੋਈ 200 ਦਾ ਪੀਸ ਹੋ ਗਿਆ, ਕੋਈ 150 ਦਾ ਪੀਸ ਹੋ ਗਿਆ, ਕੋਈ 100 ਰੁਪਏ ਦਾ ਪੀਸ ਹੋ ਗਿਆ ਹਨਾ। ਐਦਾਂ ਰੈਡੀ ਕੀਤੇ ਹੋਏ ਸੀ ਜਿਹੜੇ ਸੂਟ ਆਪਾਂ, ਉਹ ਤੁਹਾਨੂੰ ਐਕਚੁਅਲ 'ਚ ਰੈਡੀ ਕਰਕੇ ਦਿਖਾਏ ਸੀ ਵੀ ਇਹਦੀ ਲੁੱਕ ਕਿਵੇਂ ਆਪਾਂ ਵਧੀਆ ਕਰ ਸਕਦੇ ਆਂਗੇ ਹਨਾ। ਹੁਣ ਕਈ ਭੈਣਾਂ ਦੇ ਡਾਊਟ ਸੀਗੇ ਵੀ ਤੁਸੀਂ 100-100 ਰੁਪਏ ਦੇ ਪੀਸ ਕਿੱਥੋਂ ਲੈ ਕੇ ਆਉਂਦੇ ਹੋ, ਵੀ ਸਾਨੂੰ ਤਾਂ ਮਿਲਦੇ ਨਹੀਂ ਹੈਗੇ ਹਨਾ ਪੀਸ। ਦੇਖੋ, ਪਹਿਲੀ ਗੱਲ ਤਾਂ ਇਹ ਵੀ ਆਹ ਦੇਖ ਲਓ, ਆਹ ਰੱਖੇ ਪਏ ਆ ਪੀਸ 100-100 ਰੁਪਏ ਦੇ, ਤੇ ਮੈਂ ਤੁਹਾਨੂੰ ਕੱਪੜਾ ਜਿਹੜਾ ਹੈਗਾ ਉਹ ਵੀ ਦਿਖਾ ਦੂੰਗੀ ਵੀ 100 ਰੁਪਏ ਦੇ ਪੀਸ ਦੇ ਵਿੱਚ ਕਿੰਨੇ ਮੀਟਰ ਕੱਪੜਾ ਆ ਜਾਂਦਾ ਹੁੰਦਾ ਹੈਗਾ ਤੇ ਕਿੱਥੋਂ ਮਿਲਦੇ ਹੁੰਦੇ ਆ ਉਹ ਪੀਸ ਹਨਾ। ਪਰ ਬਸ ਇੰਨੀ ਕੁ ਰਿਕੁਐਸਟ ਆ ਭੈਣਾਂ ਨੂੰ ਵੀ ਜਿੰਨਾ ਚਿਰ ਮੈਂ ਵੀਡੀਓ ਨਹੀਂ ਨਾ ਪਾਉਂਦੀ ਹੈਗੀ, ਐਕਚੁਅਲ 'ਚ ਜਿੰਨਾ ਚਿਰ ਤੁਸੀਂ ਇਹ ਮਤਲਬ ਪ੍ਰੂਫ ਦੇ ਤੌਰ ਤੇ ਦੇਖ ਨਹੀਂ ਲੈਂਦੇ ਕਿ ਵਾਕਈ ਇਸ ਮਾਰਕੀਟ ਦੇ ਵਿੱਚੋਂ 100-100 ਰੁਪਏ ਦੇ ਪੀਸ ਮਿਲਦੇ ਨੇ, ਓਨਾ ਟਾਈਮ ਥੋੜਾ ਜਿਹਾ ਬਸ ਵੇਟ ਕਰ ਲਿਓ। ਮੈਂ ਘਰ ਦਾ ਕੰਮ ਹੋ ਜਾਣ ਦਿਓ, ਫਿਰ ਮੈਂ ਉਹ ਵੀਡੀਓ ਜਿਹੜੀ ਹੈਗੀ ਆ ਉਹ ਪਾਉਂਗੀ ਵੀ ਕਿਹੜੀ ਮਾਰਕੀਟ ਦੇ ਵਿੱਚੋਂ ਜਿਹੜੇ ਹੈਗੇ ਨੇ ਸੂਟ ਕਿੱਥੋਂ ਮਿਲਦੇ ਨੇ, ਕਿਹੜੀਆਂ ਦੁਕਾਨਾਂ ਤੋਂ ਮਿਲਦੇ ਨੇ, ਠੀਕ ਹੈ ਜੀ। ਪੰਜ ਸੱਤ ਦੁਕਾਨਾਂ ਉੱਥੇ ਇਦਾਂ ਦੀਆਂ ਹੈਗੀਆਂ ਨੇ ਵੀ ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੂੰਗੀ ਵੀ ਇਹਨਾਂ ਦੁਕਾਨਾਂ ਤੋਂ ਹੀ ਮਿਲਦੇ ਨੇਗੇ ਹਨਾ, ਤੇ ਫਿਰ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਆਪਾਂ ਕਿਹੜੀਆਂ ਦੁਕਾਨਾਂ ਤੋਂ ਲੈ ਕੇ ਆਉਣੇ ਨੇਗੇ। ਹੁਣ ਬਹੁਤ ਭੈਣਾਂ ਦੇ ਕਮੈਂਟ ਸੀਗੇ ਕਿ ਸਾਨੂੰ ਇਹ ਦੱਸੋ ਵੀ ਇਹ ਕਿੰਨੇ ਕਿੰਨੇ ਮੀਟਰ ਦੇ ਹੁੰਦੇ ਨੇਗੇ ਪੀਸ ਹਨਾ, ਜਿਹੜੇ ਤੁਸੀਂ 100-100 ਰੁਪਏ ਦੇ ਲਿਆਉਂਦੇ ਹੋਗੇ। ਤੇ ਮੈਂ ਅੱਜ ਸਾਰਾ ਕੁਝ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਿਖਾਉਂਗੀ ਤੇ ਕੁਝ ਨਵੇਂ ਜਿਹੜੇ ਆਈਡੀਆਜ਼ ਨੇ ਇੱਕ ਦੋ ਉਹ ਵੀ ਤੁਹਾਨੂੰ ਦੇ ਦੂੰਗੀ ਵੀ ਜਿਹੜੇ ਮੈਨੂੰ ਲੱਗਦਾ ਸੀਗਾ ਵੀ ਉਹ ਪੁਰਾਣੇ ਲੱਗਦੇ ਸੀ ਸੂਟ ਹਨਾ ਮੈਨੂੰ ਦੇਖਣ ਦੇ ਵਿੱਚ, ਵੀ ਮੈਂ ਕਿਵੇਂ ਨਿਊ ਆਈਡੀਆ ਨਾਲ ਉਹਨਾਂ ਨੂੰ ਰੈਡੀ ਕਰ ਲਿਆ, ਠੀਕ ਹੈ ਜੀ। ਵੀਡੀਓ ਨਾਲ ਤੁਸੀਂ ਪਲੀਜ਼ ਐਂਡ ਤੱਕ ਜਰੂਰ ਬਣੇ ਰਹੋ, ਤੁਹਾਡੇ ਕੰਮ ਦੀਆਂ ਹੀ ਗੱਲਾਂ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਉਨੇ ਆ। ਹੁਣ ਦੇਖੋ, ਪਹਿਲਾਂ ਤਾਂ ਤੁਸੀਂ ਆਹ ਦੇਖ ਲਓ ਭੈਣੋ, ਮੈਂ ਨਾ ਇਹ ਸੂਟ ਲੈ ਕੇ ਆਈ ਸੀ। ਮੈਨੂੰ ਕਈ ਭੈਣਾਂ ਨੇ ਕਿਹਾ ਜਾਰਜੱਟ ਤਾਂ ਜੀ 300 ਰੁਪਏ ਤੋਂ ਮੀਟਰ ਘੱਟ ਨਹੀਂ ਮਿਲਦੀ ਹੈਗੀ। ਭੈਣੋ ਦੇਖੋ, ਤੁਸੀਂ ਸਹੀ ਹੋਵੋਗੇ ਆਪਣੀ ਜਗ੍ਹਾ ਤੇ, ਪਰ ਮੈਂ ਕਦੇ ਨਹੀਂ ਲਈ ਹੈਗੀ ਜਾਰਜੱਟ 300 ਰੁਪਏ ਮੀਟਰ। ਮੈਂ ਵੱਧ ਤੋਂ ਵੱਧ 80 ਰੁਪਏ ਮੀਟਰ ਵਾਲੀ ਲੈਣੀ ਹੁੰਨੀ ਹੈਗੀ ਹਨਾ। ਜਿੱਥੋਂ ਮੈਨੂੰ ਲੱਗਦਾ ਮੈਂ ਅੜ ਕੇ, ਜਿਹੜੀਆਂ ਦੁਕਾਨਾਂ ਤੇ ਮੈਂ ਜਾਂਦੀ ਰਹਿੰਦੀ ਆ, ਮੈਂ 60 ਰੁਪਏ ਵੀ ਉਹਨਾਂ ਤੋਂ ਲਗਵਾ ਲੈਣੀ ਹੁੰਨੀ ਆ ਤੇ ਮੇਰਾ ਜਿਹੜਾ ਸੂਟ ਹੁੰਦਾਗਾ ਉਹ 200-250 ਦੇ ਵਿੱਚ ਬਣ ਜਾਂਦਾ, ਕਿਉਂਕਿ ਮੈਂ ਕੱਪੜਾ ਲੈਣੀ ਹੁੰਨੀ ਆ ਸਿਰਫ 4 ਮੀਟਰ। ਜਿਵੇਂ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਆ ਨਾ, ਉਸ ਹਿਸਾਬ ਨਾਲ ਬਣਾ ਲੈਣੀ ਹੁੰਨੀ ਆ। ਜੇ ਪਣਾ ਵੱਡਾ ਹੋਵੇ ਤਾਂ ਪਣਾ ਮੋੜ ਕੇ ਵੀ ਮੈਂ ਕਮੀਜ਼ ਬਣਾ ਲੈਣੀ ਹੁੰਨੀ ਆ, ਠੀਕ ਆ। ਇਹ ਦੇਖੋ, ਹੁਣ ਜਿਹੜਾ ਬੰਦਾ ਸਟਿਚਿੰਗ ਕਰਦਾ ਹੁੰਦਾ ਨਾ, ਉਹਨੂੰ ਥੋੜਾ ਜਿਹਾ ਆਈਡੀਆ ਹੁੰਦਾ ਵੀ ਮੇਰਾ ਇੰਨੇ ਮੀਟਰ 'ਚ ਸੂਟ ਬਣ ਜਾਊਗਾ, ਵੀ ਮੈਂ ਫਾਲਤੂ ਕੱਪੜਾ ਨਹੀਂ ਲੈਣਾ ਹੈਗਾ ਹਨਾ। ਤੇ ਇਸੇ ਕਰਕੇ ਮੈਂ 4 ਮੀਟਰ ਲੈ ਲੈਣੀ ਹੁੰਨੀ ਆ ਕੱਪੜਾ। ਹੁਣ ਦੇਖੋ, ਇੱਕ ਆਹ ਸੂਟ ਹੈਗਾ ਜਿਹੜਾ ਮੈਂ ਘਰੇ ਆਪਣਾ ਕਢਾਈ ਕਰਕੇ ਰੈਡੀ ਕੀਤਾਗਾ ਹਨਾ। ਇਹ ਮੈਂ ਲਾਈਨਿੰਗ ਰੱਖ ਕੇ ਦਿਖਾਉਣੀ ਆ ਤੁਹਾਨੂੰ ਨੀਚੇ, ਠੀਕ ਹੈ ਜੀ। ਇਹ ਫੇਰ ਹੀ ਤੁਹਾਨੂੰ ਲੁੱਕ ਜਿਹੜੀ ਹੈਗੀ ਆ ਉਹ ਪਤਾ ਲੱਗੂਗੀ, ਕਿਉਂਕਿ ਜਾਰਜੱਟ ਟਰਾਂਸਪੇਰੈਂਟ ਹੁੰਦੀ ਆ ਨਾ ਥੋੜੀ ਜਿਹੀ। ਇਹ ਆ ਦੇਖੋ, ਇਹ ਸੂਟ ਜਿਹੜਾ ਹੈਗਾ, ਇਹ ਮੈਂ ਖੁਦ ਰੈਡੀ ਕੀਤਾ। ਹੁਣ ਜਿਹੜੀਆਂ ਭੈਣਾਂ ਨੂੰ ਬਿਲਕੁਲ ਨਹੀਂ ਆਉਂਦਾ ਹੈਗਾ ਸੂਟ ਤੇ ਕਢਾਈ ਵਗੈਰਾ ਕਰਨੀ ਆ ਵੀ, ਦੇਖੋ ਮੈਨੂੰ ਬਿਲਕੁਲ ਨਹੀਂ ਇਹ ਕਢਾਈ ਆਉਂਦੀ ਸੀ। ਮੈਂ ਨਾ ਇਹ ਇੰਸਟਾਗ੍ਰਾਮ ਤੇ ਦੇਖਿਆ ਸੀ ਵੀ ਕਿਵੇਂ ਕੱਢਦੇ ਪਏ ਆ ਸੂਟ। ਮੈਨੂੰ ਬਹੁਤ ਭੈਣਾਂ ਨੇ ਦੱਸਿਆ ਵੀ ਐਂਕਰ ਥ੍ਰੈਡ ਬੋਲਦੇ ਆ ਇਹਨੂੰ, ਹਨਾ, ਜਿਹੜਾ ਧਾਗਾ ਸੀ ਗੁੱਟੀ ਮਿਲਦੀ ਹੁੰਦੀ ਆ ਜਿਹੜੀ, ਇਹ ਮੈਂ ਐਂਕਰ ਥ੍ਰੈਡ ਨਾਲ ਕੀਤੇ ਆ। ਮੈਨੂੰ ਬਿਲਕੁਲ ਨੌਲੇਜ ਨਹੀਂ ਸੀ ਇਸ ਕਢਾਈ ਦੀ। ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖੀ, ਇੱਕ ਦੋ ਦਿਨ ਦੇ ਵਿੱਚ ਜਿਹੜਾ ਹੈਗਾ ਮੈਂ ਫਲਾਵਰ ਪਾਉਣੇ ਸਿੱਖ ਗਈ ਸੀ। ਉਸ ਤੋਂ ਬਾਅਦ ਦੇਖ ਲਓ ਮੈਂ ਆਹ ਸੂਟ ਕੱਢਿਆ। ਇਹ ਕਢਾਈ ਜਿਹੜੀ ਹੈਗੀ ਆ, ਮੈਂ ਤੁਹਾਨੂੰ ਵੀ ਦੱਸ ਦੂੰਗੀ, ਠੀਕ ਹੈ ਜੀ। ਹੁਣ ਦੇਖੋ, ਆਹ ਤਾਂ ਹੈਗਾ ਇਹਦਾ ਗਲਾ, ਇਹ ਐਦਾਂ ਨਾ ਗਲਾ ਆਊਗਾ ਇਹਦਾ ਉੱਪਰ, ਇਹ ਐਸੇ ਹਿਸਾਬ ਨਾਲ ਇਹਦਾ ਗਲਾ ਆ ਜਾਊਗਾ। ਤੇ ਜਿਹੜਾ ਆਹ ਹੈਗਾ, ਇਹ ਫੁੱਲ ਮੈਂ ਘੇਰੇ ਤੇ ਪਾ ਲਿਆ, ਠੀਕ ਹੈ। ਆਹ ਫੁੱਲ ਸਾਈਡਾਂ ਤੇ ਘੇਰੇ ਤੇ ਆਉਣਗੇ ਤੇ ਆਹ ਫੁੱਲ ਜਿਹੜਾ ਹੈਗਾ ਮੈਨੂੰ ਖਾਲੀ ਜਿਹਾ ਲੱਗਿਆ ਇਸ ਲਈ ਮੈਂ ਸੈਂਟਰ 'ਚ ਕਰਤਾ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਮੈਂ ਸਾਰੇ ਨਾ ਫਿਰ ਮੈਨੂੰ ਲੱਗਿਆ ਸੂਟ ਤਾਂ ਖਾਲੀ ਖਾਲੀ ਜਿਹਾ ਲੱਗ ਰਿਹਾ, ਫਿਰ ਮੈਂ ਜਿਹੜੇ ਹੈਗੇ ਸੀ ਵਿੱਚ ਆਹ ਗੁਲਾਬ ਦੇ ਜਿਹੜੇ ਫੁੱਲ ਜਿਹੇ ਹੈਗੇ ਨੇ, ਮੈਂ ਵਿੱਚ ਪਾਤੇ ਸਾਰੇ ਮਲਟੀ ਕਲਰ ਨਾਲ, ਠੀਕ ਹੈ ਜੀ। ਇਹ ਜਿੰਨਾ ਭੈਣਾਂ ਨੂੰ ਲੱਗਦਾ ਨਾ ਵੀ ਸਾਨੂੰ ਆਉਂਦਾ ਨਹੀਂ ਹੈਗਾ, ਤੁਸੀਂ ਵੀ ਸਿੱਖ ਸਕਦੇ ਹੋ। ਦੇਖੋ ਜੇ ਆਪਾਂ ਥੋੜਾ ਜਿਹਾ ਆਪਾਂ ਇੰਟਰਸਟ ਹੋਵੇ ਨਾ ਆਪਾਂ ਨੂੰ ਕੰਮ ਦੇ ਵਿੱਚ, ਤਾਂ ਆਪਾਂ ਏਦਾਂ ਜਿਹੜੀ ਹੈਗੀ ਆ ਉਹ ਕਢਾਈ ਕਰ ਸਕਦੇ ਆ। ਤੇ ਆਹ ਜਿਹੜਾ ਹੈਗਾ ਇਹਦਾ ਗਲੇ ਤੇ ਆਗਾ। ਤੇ ਇਹ ਦੇਖ ਲਓ ਹੁਣ ਦੇਖੋ ਸੂਟ ਤਾਂ ਮੈਂ 250 ਦਾ ਹੀ ਲਿਆ ਸੀਗਾ ਇਹ, ਹਨਾ, 240 ਦਾ ਲਿਆ ਸੀ ਇਹ ਸੂਟ ਮੈਂ 60 ਰੁਪਏ ਮੀਟਰ ਨੂੰ। ਹੁਣ ਦੇਖੋ 6 ਚੌਕ 24, 240 ਦਾ ਹੀ ਹੋ ਗਿਆ ਨਾ। ਤੇ ਇਹ ਮੈਂ ਸੂਟ ਹੁਣ ਦੇਖ ਲਓ ਤੁਸੀਂ, ਇਹ ਕਿੰਨੇ ਦਾ ਲੱਗਦਾ ਹੋਊਗਾ ਹੁਣ ਤੁਹਾਨੂੰ ਸੂਟ। ਕ੍ਰੀਏਟੀਵਿਟੀ ਵੀ ਕਰਨੀ ਹੁੰਦੀ ਆ ਨਾ ਆਪਾਂ ਥੋੜੀ ਜਿਹੀ, ਬਸ ਉਹ ਆਈਡੀਆ ਜਿਹੜਾ ਹੈਗਾ ਤੁਸੀਂ ਲੈ ਲਿਆ ਕਰੋ ਥੋੜਾ ਜਿਹਾ, ਜੇ ਤੁਹਾਨੂੰ ਵਧੀਆ ਲੱਗਦਾ ਹੁੰਦਾ, ਹਨਾ। ਹੁਣ ਦੇਖੋ ਆਹ ਪੀਸ ਜਿਹੜਾ ਹੈਗਾ ਇਹ ਮੈਂ 100 ਰੁਪਏ ਦਾ ਲੈ ਕੇ ਆਈ ਹਾਂ। ਦੇਖੋ ਇਹ ਪੀਸ ਦਾ ਪਨਾ ਦੇਖ ਲਓ ਕਿੰਨਾ ਚੌੜਾ ਹੈਗਾ, ਹਨਾ। ਇਹ ਹੁਣ 1 ਮੀਟਰ, ਹੁਣ ਦੇਖੋ ਇਹਦਾ 1.5 ਮੀਟਰ ਦਾ ਪਨਾ ਹੈਗਾ। ਆਮ ਜਿਹੜਾ ਹੁੰਦਾਗਾ ਆਪਣਾ 40 42 ਇੰਚ ਪਨਾ ਹੁੰਦਾਗਾ, ਮਤਲਬ ਕਿ 1 ਮੀਟਰ ਤੋਂ ਥੋੜਾ ਜਿਹਾ ਹੀ ਜ਼ਿਆਦਾ ਹੁੰਦਾ ਬਸ। ਇਹਦਾ 1.5 ਮੀਟਰ ਪਨਾ। ਹੁਣ ਇਹ ਜੇ ਮੈਂ ਐਦਾਂ ਮੋੜ ਕੇ ਬਣਾਉਣੀ ਹੋਵੇ ਸ਼ਰਟ ਮੇਰੀ ਤਾਂ ਬਣ ਜੂਗੀ ਨਾ ਫਿਰ ਇਹ ਐਦਾਂ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਦੇਖੋ ਇਹ ਆਪਾਂ ਸੂਟ ਨਹੀਂ ਲੈ ਸਕਦੇ ਹੈਗੇ ਐਦਾਂ, ਇਹ ਪੀਸ ਸੀਗਾ ਐਦਾਂ ਹੀ। ਹੁਣ ਉਹ ਮੈਂ ਬਾਅਦ ਚੋਂ ਦੇਖਣਾ ਹੁੰਦਾ ਵੀ ਆਪਾਂ ਸੂਟ ਰੈਡੀ ਕਿਵੇਂ ਕਰਨਾ। ਹੁਣ ਇਹਦਾ ਪ੍ਰਿੰਟ ਤਾਂ ਦੇਖੋ ਇਸ ਤਰ੍ਹਾਂ ਤਰੀਕੇ ਨਾਲ ਬਣਿਆ ਹੋਇਆ, ਮੈਂ ਇਹਨੂੰ ਇਸ ਤਰੀਕੇ ਨਾਲ ਵੀ ਬਣਾ ਸਕਦੀ ਆ, ਹਨਾ। ਉਹ ਮੈਂ ਬਾਅਦ ਚੋਂ ਡਿਸਾਈਡ ਕਰਦੀ ਹੁੰਦੀ ਆ ਵੀ ਆਪਾਂ ਬਣਾਉਣਾ ਕਿੱਦਾਂ ਗਾ। ਇਹ ਤੇ ਮੈਂ ਲੈਸ ਵਰਕ ਕਰਕੇ ਮੈਂ ਵਧੀਆ ਬਣਾ ਲੈਣਾ, ਠੀਕ ਹੈ ਜੀ। ਹੁਣ ਇਹ ਇੱਕ ਆਹ ਪੀਸ ਹੈ ਇਹਦੇ ਨਾਲ ਦਾ, ਇਹ ਮੈਂ ਮੇਰੀ ਭਾਬੀ ਲਈ, ਮਤਲਬ ਮੇਰੀ ਭਾਬੀ ਵੀ ਗਏ ਸੀ ਮੇਰੇ ਨਾਲ, ਤੇ ਇਹ ਮੇਰੀ ਭਾਬੀ ਲਈ ਲਿਆ ਸੀ, ਆਪਾਂ ਦੋਨੋਂ ਨੇ ਲਏ ਸੀਗੇ। ਤੇ ਇਹ ਮੈਨੂੰ ਲੱਗਦਾ ਹੈਗਾ ਪੀਸ 1 ਮੀਟਰ। ਤੇ ਦੇਖ ਇਹ ਹੁਣ 3.5 ਮੀਟਰ ਦੇ ਸੂਟ ਬਣਦੇ ਹੁੰਦੇ ਨੇ, ਇਹ ਉਹਨਾਂ ਦੇ ਵਿੱਚੋਂ ਪੀਸ ਹੈਗਾ। ਉਹ 3.5 ਮੀਟਰ ਦਾ ਪੂਰਾ ਸੂਟ ਬਣ ਜਾਂਦਾ ਵੱਡੇ ਪਨੇ ਦੇ ਵਿੱਚ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਹੈਗਾ 2.25 ਮੀਟਰ ਦਾ ਪੀਸ ਆ, ਹਨਾ। ਇਸੇ ਲਈ ਹੁਣ ਮੇਰੀ ਜਾਂ ਸ਼ਰਟ ਵੀ ਬਣ ਜਾਣੀ, ਬਾਹਾਂ ਬੂਹਾਂ ਸਾਰਾ ਕੁਝ ਨਿਕਲ ਆਉਣੀ ਆ, ਕਿਉਂਕਿ ਪਨਾ ਹੈਗਾ ਆਪਾਂ ਮੋੜ ਕੇ ਬਣਾ ਸਕਦੇ ਆ, ਠੀਕ ਹੈ ਜੀ, ਇਹਦਾ ਸੂਟ। ਹੁਣ ਇਹ ਪੀਸ ਜਿਹੜੇ ਹੈਗੇ ਨੇ ਇਹ 100-100 ਰੁਪਏ ਦੇ ਪੀਸ ਸੀਗੇ, ਠੀਕ ਹੈ ਜੀ। ਤੇ ਹੁਣ ਦੇਖੋ ਇੱਕ ਆਹ ਪੀਸ ਸੀਗਾ, ਇਹ ਮੇਰੀ ਮੰਮੀ ਲਈ ਲਿਆ ਸੀ ਅਸੀਂ ਸੂਟ ਫਿੱਕੇ ਰੰਗ ਦਾ।
ਹੁਣ ਇਹ ਹੈਗਾ 3.5 ਮੀਟਰ ਦਾ ਪੀਸ ਪੂਰਾ। ਇਹ ਅਸੀਂ ਲਿਆ ਸੀ, 3.5 ਮੀਟਰ ਦਾ ਪੂਰਾ ਸੂਟ ਸੀ। ਇਹ ਅਸੀਂ ਲਿਆ ਸੀ 200 ਰੁਪਏ ਦਾ ਪੀਸ, ਹਨਾ, ਕਿਉਂਕਿ ਪੂਰੇ ਸੂਟ ਦਾ ਪੀਸ ਸੀ ਨਾ, ਮਤਲਬ ਕਿ 100 ਦੀ ਕਮੀਜ਼ ਹੋ ਗਈ, 100 ਦੀ ਸਲਵਾਰ ਹੋ ਗਈ। ਹੁਣ ਇਸ ਹਿਸਾਬ ਨਾਲ ਲਾ ਲਓ ਤੁਸੀਂ, ਇਹ ਵੀ ਜਿਹੜਾ 3.5 ਮੀਟਰ ਦਾ ਸੂਟ ਬਣਦਾ ਹੁੰਦਾ, ਇਹ ਉਹ ਸੂਟ ਆਗਾ, ਠੀਕ ਆ। ਇਹ 200 ਦਾ ਸੂਟ ਲਿਆ ਸੀ ਅਸੀਂ ਨੇ। ਤੇ ਇੱਕ ਆਹ ਪੀਸ ਆ, ਦੇਖੋ, ਇਹ ਵੀ 100 ਰੁਪਏ ਦਾ ਪੀਸ ਆ। ਇਹ ਮੈਂ ਪਿਛਲੀ ਵੀਡੀਓ ਦੇ ਵਿੱਚ ਤਾਂ ਨਹੀਂ ਦਿਖਾਏ ਸੀ, ਮੈਂ ਪਹਿਲਾਂ ਸੋਚਦੀ ਸੀ, ਮੈਂ ਕਿਹਾ ਤੁਹਾਨੂੰ ਰੈਡੀ ਕਰਕੇ ਨਾ ਡਿਜ਼ਾਈਨ ਪਾ ਕੇ ਹੀ ਦਿਖਾਉਂਗੀ ਮੈਂ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਹੁਣ ਅੱਧੀਆਂ ਭੈਣਾਂ ਨੂੰ ਡਾਊਟ ਹੈਗਾ ਵੀ ਤੁਸੀਂ 100-100 ਰੁਪਏ ਦੇ ਪੀਸ ਨਹੀਂ ਮਿਲਦੇ, ਵੀ ਤੁਸੀਂ ਉਦਾਂ ਹੀ ਕਹਿ ਦਿੰਦੇ ਹੋ। ਮੈਂ ਕਿਹਾ ਚਲੋ ਪਹਿਲਾਂ ਹੁਣ ਤੁਹਾਨੂੰ ਪੀਸ ਹੀ ਦਿਖਾ ਦਾਂ, ਤੁਹਾਡਾ ਡਾਊਟ ਕਲੀਅਰ ਕਰਦਾਂ ਮੈਂ। ਇਹ ਵੀ ਜਿਹੜਾ ਹੈਗਾ, ਇਹ ਵੀ 2.25 ਮੀਟਰ ਦਾ ਪੀਸ ਹੈਗਾ ਵੱਡੇ ਪਨੇ ਦਾ। ਆਰਾਮ ਨਾਲ ਇਹਦੇ ਵਿੱਚੋਂ ਸ਼ਰਟ ਬਣ ਜੂਗੀ ਤੇ ਬਾਹਾਂ ਵਗੈਰਾ ਜਿਹੜੀਆਂ ਹੈਗੀਆਂ ਨੇ ਪੂਰੀਆਂ ਨਿਕਲ ਆਉਣਗੀਆਂ ਇਹਦੀਆਂ। ਠੀਕ ਹੈ ਜੀ। ਹੁਣ ਦੇਖੋ, ਇਹਦੇ ਵਿੱਚ ਆਪਾਂ ਏਦਾਂ ਵੀ ਕਰ ਸਕਦੇ ਹਾਂ, ਜਿਵੇਂ ਹੁਣ ਮਜੰਟਾ ਕਲਰ ਦੀ ਆਪਣੇ ਕੋਲੇ ਕੋਈ ਸਲਵਾਰ ਪਈ ਹੋਵੇ ਜਾਂ ਆਹ ਵਾਲਾ ਲੈਮਨ ਜਿਹਾ ਸ਼ੇਡ ਪਿਆ ਹੋਵੇ, ਆਪਾਂ ਇਹਨੂੰ ਮੈਚ ਕਰਕੇ ਉਹਦੇ ਨਾਲ ਵੇਅਰ ਕਰ ਸਕਦੇ ਹਾਂ ਗਰਮੀਆਂ ਵਾਲੇ ਸੂਟਾਂ ਦੇ ਵਿੱਚ, ਹਨਾ। ਕਿਉਂਕਿ ਪਤਾ ਕੀ ਹੁੰਦਾਗਾ, ਜਿਵੇਂ ਆਪਣਾ ਕਈ ਵਾਰੀ ਸੂਟ ਪੁਰਾਣਾ ਹੋ ਜਾਂਦਾ ਜਾਂ ਫਿਰ ਇਹ ਆ ਵੀ ਆਪਾਂ ਦੋ ਚਾਰ ਵਾਰੀ ਪਾ ਲੈਂਦੇ ਆ, ਆਪਣਾ ਥੋੜਾ ਜਿਹਾ ਦਿਲ ਜਿਹਾ ਨਹੀਂ ਕਰਦਾ ਹੁੰਦਾ ਫਿਰ ਦੁਬਾਰਾ ਪਾਉਣ ਨੂੰ। ਸਲਵਾਰਾਂ ਤਾਂ ਦੇਖੋ ਪਲੇਨ ਹੀ ਹੁੰਦੀਆਂ ਨੇ, ਆਪਾਂ ਸਲਵਾਰਾਂ ਨਾਲ ਮੈਚ ਕਰਕੇ ਵੀ ਕੱਪੜੇ ਲੈ ਸਕਦੇ ਹੁੰਨੇ ਆਂਗੇ, ਹਨਾ। ਕਿਉਂਕਿ ਆਪਾਂ ਅੱਜ ਕੱਲ ਨਾ ਏਦਾਂ ਹੁੰਦਾ ਵੀ ਸੂਟ ਕਿਸੇ ਦੇ ਪੁਰਾਣੇ ਨਹੀਂ ਹੁੰਦੇ ਹੁੰਦੇ, ਬਸ ਆਪਾਂ ਨੂੰ ਨਵੇਂ ਲੈਣ ਦਾ ਚਾਅ ਹੀ ਵੱਧ ਹੁੰਦਾ, ਹਨਾ। ਆਪਾਂ ਇੱਕ ਦੋ ਵਾਰੀ ਪਾਉਂਦੇ ਆ ਸੂਟ, ਉਸ ਤੋਂ ਬਾਅਦ ਸਲਵਾਰ ਤਾਂ ਉਵੇਂ ਹੀ ਪਈ ਰਹਿੰਦੀ ਆ, ਸ਼ਰਟ ਆਪਣਾ ਇਹ ਹੋ ਜਾਂਦਾ ਆਪਾਂ ਨੂੰ ਵੀ ਹੁਣ ਪਾਈਏ ਨਾ। ਸਲਵਾਰ ਨਾਲ ਮੈਚ ਕਰਕੇ ਲੈ ਲਿਆ ਕਰੋ, ਹਨਾ, ਕੱਪੜਾ ਕੋਈ। ਤੇ ਦੇਖੋ ਹੁਣ ਇੱਕ ਆਹ ਪੀਸ ਸੀ, ਇਹ ਵੀ ਜਾਰਜੱਟ ਦਾ ਪੀਸ ਆ। ਹੁਣ ਇਹ ਮੇਰਾ 4.5 ਮੀਟਰ ਦਾ ਪੀਸ ਹੈ ਇਹ ਪੂਰਾ। ਇਹ ਮੈਂ ਪੀਸ ਲਿਆ ਸੀ ਜੀ 250 ਦਾ, 4.5 ਮੀਟਰ ਪੀਸ ਹੈਗਾ। ਤੇ ਹੁਣ ਨਾ ਮੇਰੇ ਸਿਸਟਰ ਨੂੰ ਮੈਂ ਇਹ ਪੀਸ ਦਿਖਾਇਆ ਸੀ, ਉਹ ਕਹਿੰਦੀ ਮੇਰੀ ਡਰੈਸ ਬਣਾ ਦੀਂ, ਮੇਰੀ ਸਿਸਟਰ ਨੇ ਆਉਣਾ ਗਾ, ਹਜੇ ਕਨਫਰਮ ਨਹੀਂ ਹੈਗਾ ਕਦੋਂ ਆਉਣਗੇ ਉਹ, ਪਰ ਉਹਨਾਂ ਨੂੰ ਵਧੀਆ ਲੱਗਿਆ ਇਹ ਪੀਸ, ਉਹ ਕਹਿੰਦੇ ਮੇਰੀ ਡਰੈਸ ਜਿਹੜੀ ਹੈਗੀ ਤੁਸੀਂ ਉਹ ਬਣਾ ਦਿਓ, ਹਨਾ। ਤੇ ਇਹ ਜਦੋਂ ਡਰੈਸ ਰੈਡੀ ਹੋ ਗਈ, ਮੈਂ ਤੁਹਾਨੂੰ ਉਦੋਂ ਵੀ ਦਿਖਾ ਦੂੰਗੀ। ਨਾਲੇ ਹੁਣ ਦੇਖ ਲਓ, ਤੁਸੀਂ ਹੁਣ 250 ਰੁਪਏ ਵਾਲੇ ਸੂਟ ਦੀ ਵੀ ਲੁੱਕ ਦੇਖ ਰਹੇ ਹੋ, ਤੇ ਜਦੋਂ ਇਹ ਡਰੈਸ ਬਣ ਗਈ ਫਿਰ ਵੀ ਤੁਸੀਂ ਦੇਖੋਗੇ ਵੀ ਹਾਂ, ਹੁਣ ਇਹਦੀ ਲੁੱਕ ਜਿਹੜੀ ਹੈਗੀ ਆ ਹੁਣ ਕਿੱਦਾਂ ਦੀ ਆ ਰਹੀ ਆ, ਹਨਾ, ਇਹਦੀ ਲੁੱਕ। ਦੇਖੋ, ਕੱਪੜਾ ਜਿਹੜਾ ਹੁੰਦਾ ਨਾ ਸਿੰਪਲ ਹੀ ਹੁੰਦਾ, ਆਪਾਂ ਉਹਨੂੰ ਕ੍ਰੀਏਟੀਵਿਟੀ ਕਿਵੇਂ ਕਰ ਸਕਦੇ ਆ, ਡਿਜ਼ਾਈਨ ਕਿੱਦਾਂ ਕਰ ਸਕਦੇ ਆ, ਉਸ ਤੋਂ ਬਾਅਦ ਉਹਦੀ ਜਿਹੜੀ ਕੀਮਤ ਹੁੰਦੀ ਹੈਗੀ ਫੇਰ ਆਪਾਂ ਤੈਅ ਕਰ ਸਕਦੇ ਹੁੰਦੇ ਆ ਵੀ ਹੁਣ ਇਹ 500 ਦਾ ਲੱਗਦਾ ਜਾਂ 1000 ਦਾ ਲੱਗਦਾ, ਹਨਾ। ਦੇਖੋ, ਮੈਂ ਤਾਂ ਥੋੜਾ ਬਹੁਤਾ ਆਈਡੀਆ ਤੁਹਾਨੂੰ ਦੇ ਸਕਦੀ ਆ ਵੀ ਜੇ ਤੁਸੀਂ ਐਦਾਂ ਆਈਡੀਆ ਲੈ ਕੇ ਬਣਾ ਸਕਦੇ ਹੋਗੇ। ਹੁਣ ਇਹ 4.5 ਮੀਟਰ ਦਾ ਪੀਸ ਸੀ। ਹੁਣ ਉਹ ਕਹਿੰਦੇ ਵੀ ਮੇਰੀ ਡਰੈਸ ਬਣਾ ਦਿਓ, ਹੋ ਸਕਦਾ ਸਾਡੀ ਦੋਨੇ ਭੈਣਾਂ ਦੀ ਡਰੈਸ ਬਣ ਜਾਵੇ। ਹੁਣ ਦੇਖੋ, ਇੱਕ ਤੁਹਾਨੂੰ ਹੋਰ ਕ੍ਰੀਏਟੀਵਿਟੀ ਦਿਖਾਉਣੀ ਆ। ਹੁਣ ਦੇਖੋ, ਜਿਹੜਾ ਆਹ ਸੂਟ ਸੀ ਨਾ, ਇਹ ਪਿਛਲੀ ਵੀਡੀਓ ਦੇ ਵਿੱਚ ਭੈਣਾਂ ਨੇ ਨਾ ਦੇਖਿਆ ਵੀ ਹੋਊਗਾ।
ਕਿਉਂਕਿ ਮੇਰੀ ਮਾਸੀ ਜੀ ਦੀ ਬੇਟੀ ਆਈ ਹੋਈ ਸੀਗੀ, ਉਹ ਹੈਂਡ ਵਰਕ ਦੇ ਸੂਟ ਜਿਹੜੇ ਹੈਗੇ ਆ, ਉਹ ਰੈਡੀ ਕਰਦੀ ਆ ਅੱਡੇ ਤੇ। ਠੀਕ ਹੈ, ਤੇ ਇਹ ਸੂਟ ਜਿਹੜਾ ਹੈਗਾ ਮੈਂ ਉਹਨਾਂ ਤੋਂ ਬਣਵਾਇਆਗਾ। ਹੁਣ ਤੁਸੀਂ ਦੇਖ ਲਓ, ਇਹਦਾ ਇੱਕ ਪ੍ਰੂਫ ਜਿਹੜਾ ਹੈਗਾ ਇੱਥੇ ਨਾਲ ਹੀ ਲੱਗਿਆ ਪਿਆ ਥੋੜਾ ਜਿਹਾ। ਇਹ ਆ ਦੇਖੋ, ਇਹ ਨਾ ਮੈਨੂੰ ਦੇਣ ਲੈਣ ਦੇ ਵਿੱਚ ਆਇਆ ਹੋਇਆ ਸੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਸੂਟ ਕਢਾਈ ਜਿਹੜੀ ਹੈਗੀ ਸੀ ਥੋੜੀ ਜਿਹੀ ਪੁਰਾਣੀ ਸੀਗੀ, ਹਨਾ। ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਮੈਨੂੰ ਵਧੀਆ ਨਹੀਂ ਦਿੱਤਾ ਜਾਂ ਕਿਵੇਂ, ਕਢਾਈ ਜਿਹੜੀ ਹੈਗੀ ਸੀ ਥੋੜੀ ਪੁਰਾਣੀ ਸੀ। ਤੇ ਉਸ ਤੋਂ ਬਾਅਦ ਮੈਂ ਕੀ ਕੀਤਾ, ਜਿਹੜਾ ਫਰੰਟ ਵਾਲਾ ਪੱਲਾ, ਮੂਹਰਲਾ ਪੱਲਾ ਸੀ ਪੂਰੀ ਕਢਾਈ ਵਾਲਾ, ਉਹ ਮੈਂ ਸਾਈਡ ਤੇ ਕਰਤਾ, ਉਹਨੂੰ ਮੈਂ ਉਤਾਰਤਾ। ਮਤਲਬ ਕਿ ਹੁਣ ਉਹਦਾ ਪ੍ਰੂਫ ਜਿਹੜਾ ਹੈਗਾ ਤੁਹਾਡੇ ਕੋਲੇ ਇਹ ਹੈਗਾ। ਨਾਲ ਦੇਖੋ ਪੀਸ ਜਿਹੜਾ ਹੈਗਾ ਲੱਗਿਆ ਪਿਆ ਹਜੇ ਵੀ ਬਾਹਾਂ ਦੇ, ਇਹ ਮੁੱਢ ਦੀ ਕਾਟ ਪੈ ਜੂਗੀ ਤਾਂ ਨਿਕਲ ਜੂਗਾ ਇਹ ਜਿਹੜੀ ਕਢਾਈ ਹੈਗੀ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਇਹ ਬਰਬਾਦ ਨਹੀਂ ਕਰਨਾ ਹੈਗਾ ਸੂਟ, ਵੀ ਫਿਰ ਕੀ ਹੋਇਆ ਜੇ ਦੇਣ ਲੈਣ ਦੇ ਵਿੱਚ ਆਇਆ, ਆਪਾਂ ਇਹਨੂੰ ਵੇਅਰ ਕਰ ਸਕਦੇ ਆਂਗੇ, ਹਨਾ। ਮੈਂ ਜਿਹੜਾ ਪਲੇਨ ਕੱਪੜਾ ਹੈਗਾ ਸੀ ਉਹ ਉਹਨੂੰ ਕਢਾਈ ਲਈ ਉਤਾਰ ਕੇ ਦੇਤਾ ਤੇ ਉਹਨੇ ਹੈਗੀ ਸੀ ਜਿਹੜੀ ਏਦਾਂ ਕਢਾਈ ਕਰਤੀ। ਦੇਖੋ, ਆਹ ਤਾਂ ਬਾਹਾਂ ਹੈਗੀਆਂ ਨੇ ਇਹਦੀਆਂ, ਠੀਕ ਹੈ ਜੀ। ਆਹ ਇੱਕ ਬਾਂਹ ਤੇ ਹੋਈ ਹੋਈ ਹੈ ਕਢਾਈ, ਆਹ ਦੂਸਰੀ ਬਾਂਹ ਤੇ ਹੋਈ ਹੋਈ ਹੈ। ਜਿਹੜੀਆਂ ਬਾਹਾਂ ਨੇਗੀਆਂ ਉਹ ਮੈਂ ਰੈਡੀ ਕੀਤੀਆਂ ਸੀਗੀਆਂ, ਕਿਉਂਕਿ ਮੈਂ ਵੀ ਸਿੱਖ ਲਈ ਸੀਗੀ ਕਢਾਈ, ਠੀਕ ਹੈ। ਤੇ ਜਿਹੜਾ ਆਹ ਹੈਗਾ ਜੀ, ਇਹ ਸਲਵਾਰ ਹੈਗੀ, ਠੀਕ ਹੈ। ਇਹ ਸਲਵਾਰ ਦੇ ਪੌਂਚੇ ਨੇਗੇ, ਇਹ ਆ ਦੇਖੋ, ਇਹ ਪੌਂਚਿਆਂ ਤੇ ਵਰਕ ਕੀਤਾ ਆਪਾਂ ਨੇ। ਇਹ ਆਪਾਂ ਇੱਥੇ ਤੱਕ ਜਿਹੜੀ ਹੈਗੀ ਆ ਬੂਟੀ ਪਾਈ ਹੈਗੀ, ਠੀਕ ਆ। ਇਹ ਆ ਦੇਖ ਲਓ। ਤੇ ਆ ਆਪਾਂ ਇਹਦਾ ਨੈਕ ਰੈਡੀ ਕੀਤਾ ਵੀ ਸ਼ੇਪ ਦੇ ਵਿੱਚ, ਠੀਕ ਆ, ਕਿਉਂਕਿ ਵੀ ਸ਼ੇਪ ਦਾ ਥੋੜਾ ਜਿਹਾ ਟ੍ਰੈਂਡ ਹੈਗਾ, ਹਨਾ। ਹਜੇ ਇਹਦੇ ਉੱਪਰ ਮੈਂ ਥੋੜਾ ਜਿਹਾ ਵਰਕ ਜਿਹੜਾ ਹੈਗਾ, ਮੈਂ ਸੋਚਦੀ ਆ ਵੀ ਵਿੱਚ ਵਿੱਚ ਨਾ ਥੋੜੇ ਜਿਹੇ ਇਦਾਂ ਜਿਹੜੇ ਆਹ ਵਾਲੇ ਫਲਾਵਰ ਨੇਗੇ, ਇਹ ਆਹ ਵਾਲੇ ਫਲਾਵਰ ਨੇ ਦੇਖੋ, ਹਨਾ। ਨਾਲੇ ਤਾਂ ਮੈਂ ਤੁਹਾਨੂੰ 9:45 ਨੂੰ ਆਹ ਵਾਲੇ ਫਲਾਵਰ ਨੇ ਜਿਹੜਾ ਫਿਰ ਮੈਂ ਸਾਰੇ ਸੂਟ ਦੇ ਵਿੱਚ ਪਾ ਲਵਾਂ, ਮੈਂ ਇਹ ਸੋਚ ਰਹੀ ਸੀਗੀ। ਹੁਣ ਤੁਸੀਂ ਖੁਦ ਦੇਖ ਸਕਦੇ ਹੋਗੇ ਵੀ ਦੇਖੋ, ਸੂਟ ਤਾਂ ਹੁਣ ਮੇਰਾ ਪੁਰਾਣਾ ਹੀ ਸੀ ਨਾ, ਪਰ ਮੈਂ ਉਹਨੂੰ ਨਵੇਂ ਲੁੱਕ ਦੇ ਵਿੱਚ ਕਿਵੇਂ ਬਣਾਇਆ ਵੀ ਇਹ ਆਪਾਂ ਖੁਦ ਡਿਸਾਈਡ ਕਰਨਾ ਹੁੰਦਾ, ਹਨਾ। ਤੇ ਇਹਨੂੰ ਮੈਂ ਥੋੜਾ ਜਿਹਾ ਨਵੇਂ ਲੁੱਕ ਦੇ ਵਿੱਚ ਬਣਾ ਲਿਆ ਸੂਟ ਨੂੰ। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ। ਤੇ ਇੱਕ ਮੇਰਾ ਆਹ ਸੂਟ ਸੀ, ਇਹ ਮੈਂ ਸਰਦੀਆਂ ਵਾਲਾ ਸੂਟ ਲਿਆਈ ਸੀ। ਹੁਣ ਦੇਖੋ, ਜਿਹੜਾ ਆਹ ਪੀਸ ਸੀ ਇਹ ਮੈਂ ਅਲੱਗ ਤੋਂ ਲਿਆ 100 ਰੁਪਏ ਦਾ ਪੀਸ, ਜਿਹੜਾ ਆਹ ਵਾਲਾ ਪੀਸ ਸੀ ਇਹ ਮੈਂ ਅਲੱਗ ਤੋਂ ਲਿਆ 100 ਰੁਪਏ ਦਾ ਪੀਸ। ਹੁਣ ਮੇਰਾ 200 ਦੇ ਵਿੱਚ ਸੂਟ ਬਣ ਗਿਆ। ਇੱਕ ਇਹਦੇ ਨਾਲ ਦਾ ਮੈਂ ਮਹਿੰਦੀ ਕਲਰ ਦਾ ਲਿਆ ਸੀਗਾ, ਠੀਕ ਹੈ ਜੀ। ਤੇ ਉਹ ਮੈਨੂੰ ਲੱਗਦਾ ਕਾਫੀ ਵੀਡੀਓ ਦੇ ਵਿੱਚ ਮੈਂ ਪਾਇਆ ਵੀ ਹੋਇਆਗਾ। ਤੇ ਇੱਕ ਮਹਿੰਦੀ ਕਲਰ ਸੀ, ਇੱਕ ਜਿਹੜਾ ਹੈਗਾ ਸੀ ਇਹ ਮੋਰ ਪੰਖੀਆ ਕਲਰ ਸੀਗਾ, ਠੀਕ ਹੈ। ਇਹਦੇ ਵਿੱਚ ਇਦਾਂ ਜਿਹੜੀਆਂ ਹੈਗੀਆਂ ਨੇ ਲਾਈਨਾਂ ਬਣੀਆਂ ਹੋਈਆਂ ਨੇ ਦੇਖੋ ਸੂਟ ਦੇ ਵਿੱਚ। ਹੁਣ ਤੁਸੀਂ ਇਹ ਵੀ ਦੇਖ ਲਓ ਵੀ ਆਹ ਪੀਸ ਜਿਹੜਾ ਹੈਗਾ ਕਿੰਨੇ ਮੀਟਰ ਦਾ ਇਹ, ਇੱਕ, ਦੋ, ਦੇਖੋ ਲਗਭਗ ਇਹ ਜਿਹੜਾ ਹੈਗਾ 2.5 ਮੀਟਰ ਦੇ ਕਰੀਬ ਹੈਗਾ ਪੀਸ, ਹਨਾ। ਹੁਣ 2.5 ਮੀਟਰ ਦੇ ਵਿੱਚ ਤਾਂ ਵਧੀਆ ਸ਼ਰਟ ਬਣ ਜਾਂਦੀ ਆ। ਤੇ ਬਸ ਇਹ ਆ ਵੀ ਮੈਂ ਅਲੱਗ-ਅਲੱਗ ਲਏ ਆ ਦੋਨੋਂ ਪੀਸ। ਇਹਨੂੰ ਮੈਂ ਪਹਿਲਾਂ ਲਿਆ, ਫਿਰ ਉਸ ਤੋਂ ਬਾਅਦ ਜਿਹੜਾ ਮੈਨੂੰ ਉੱਥੇ ਕੋਈ 100 ਰੁਪਏ ਦਾ ਹੋਰ ਪੀਸ ਦੇਖਿਆ, ਫਿਰ ਮੈਂ ਨਾਲ ਮੈਚ ਕਰਕੇ ਸਲਵਾਰ ਬਣਾ ਲਈ ਉਹਦੀ, ਠੀਕ ਹੈ ਜੀ। ਤੇ ਦੇਖੋ ਹੁਣ ਇੱਕ ਆਪਾਂ ਹੋਰ ਤੁਹਾਨੂੰ ਕ੍ਰੀਏਟੀਵਿਟੀ ਦੱਸ ਸਕਦੇ ਆ। ਹੁਣ ਇੱਕ ਇਹ ਜਿਹੜਾ ਸੂਟ ਹੈਗਾ, ਇਹ ਵੀ ਮੈਨੂੰ ਦੇਣ ਲੈਣ ਦੇ ਵਿੱਚ ਆਇਆ ਹੋਇਆਗਾ, ਹਨਾ। ਹੁਣ ਤੁਸੀਂ ਕਹੋਗੇ ਵੀ ਵਰਕ ਤਾਂ ਇਹਦਾ ਬਹੁਤ ਸੋਹਣਾਗਾ, ਪਰ ਦੇਖੋ ਇਹ ਥੋੜਾ ਜਿਹਾ ਓਲਡ ਫੈਸ਼ਨ ਹੋ ਚੁੱਕਿਆ, ਹਨਾ। ਵਰਕ ਬੇਸ਼ੱਕ ਹੈਵੀ ਆ ਵਰਕ, ਪਰ ਥੋੜਾ ਜਿਹਾ ਓਲਡ ਫੈਸ਼ਨ ਹੋ ਚੁੱਕਿਆ। ਇਸੇ ਲਈ ਮੈਂ ਕੀ ਕਰਨਾਗਾ, ਇਹ ਜਿਹੜਾ ਪੱਲਾ ਹੈਗਾ ਇਹਨੂੰ ਆਪਾਂ ਉਤਾਰ ਹੀ ਦੇਣਾ ਸਾਰੇ ਪੱਲੇ ਨੂੰ, ਇਹ ਐਦਾਂ।
ਆਹ ਵਾਲਾ ਪੀਸ ਜਿਹੜਾ ਹੈਗਾ ਇਹਨੂੰ ਆਪਾਂ ਕੱਢ ਦੇਣਾ, ਠੀਕ ਹੈ। ਇਹਦੇ ਵਿੱਚੋਂ ਆਪਾਂ ਪਲੇਨ ਕੱਪੜੇ ਦੇ ਵਿੱਚੋਂ ਬਾਹਾਂ ਵਗੈਰਾ ਬਣਾ ਲੈਣੀਆਂ ਨੇਗੀਆਂ ਤੇ ਬਾਕੀ ਜਿਹੜਾ ਸੂਟ ਹੈਗਾ ਆਪਾਂ ਸਾਰਾ ਸੂਟ ਬਣਾਉਣ ਦੇ ਵਿੱਚ ਯੂਜ਼ ਕਰ ਲੈਣਾ। ਸਟ੍ਰੇਟ ਸਲਵਾਰ ਦੇ ਜਿਹੜੇ ਸਟ੍ਰੇਟ ਸਲਵਾਰ ਹੋਊਗੀ ਉਹ 4, 4.5 ਮੀਟਰ ਦੇ ਵਿੱਚ ਸੂਟ ਜਿਹੜਾ ਹੈਗਾ ਆਰਾਮ ਨਾਲ 4 ਮੀਟਰ ਦੇ ਵਿੱਚ ਬਣ ਜਾਂਦਾ ਹੁੰਦਾ ਸਟ੍ਰੇਟ ਸਲਵਾਰ ਵਾਲਾ ਸੂਟ, ਠੀਕ ਹੈ। ਇਹਦੇ ਉੱਪਰ ਕੀ ਕਰਨਾ, ਮੈਂ ਵਰਕ ਕਰ ਲੈਣਾ ਸੂਟ ਦੇ ਉੱਪਰ, ਠੀਕ ਹੈ। ਦੇਖੋ ਮੈਂ ਕੱਪੜਾ ਵੇਸਟ ਨਹੀਂ ਕਰਨਾ ਬਿਲਕੁਲ ਵੀ, ਬਸ ਇਹ ਆ ਵੀ ਜਿਹੜਾ ਆਹ ਪੁਰਾਣੇ ਟ੍ਰੈਂਡ ਦਾ ਹੋ ਗਿਆ ਸੂਟ ਇਹ, ਹਨਾ, ਉਹਨੂੰ ਆਪਾਂ ਕੱਢ ਦੇਣਾ। ਆਹ ਵਰਕ ਨੂੰ ਮੈਂ ਕੱਢ ਦੇਣਾ ਤੇ ਇਹਦੇ ਉੱਪਰ ਨਵਾਂ ਵਰਕ ਕਰ ਲੈਣਾ, ਠੀਕ ਹੈ। ਜੇ ਇਹ ਆਈਡੀਆ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਦੱਸਿਓ। ਹੁਣ ਦੇਖੋ ਇੱਕ ਆਹ ਸੂਟ ਆ, ਇਹ ਅਸੀਂ, ਮੈਂ ਤੇ ਮੇਰੀ ਸਿਸਟਰ ਨੇ ਨਾ ਅਸੀਂ 400 ਰੁਪਏ ਦਾ ਮਤਲਬ ਲਿਆ ਸੀ ਅਸੀਂ 8 ਮੀਟਰ, 400 ਰੁਪਏ ਦਾ 8 ਮੀਟਰ ਕੱਪੜਾ ਲਿਆ ਸੀ ਇਹ ਅਸੀਂ ਨੇ। ਤੇ ਹੁਣ ਦੇਖੋ ਉਹਦੇ ਵਿੱਚ 4 ਮੀਟਰ ਮੇਰੀ ਸਿਸਟਰ ਦਾ ਸੂਟ ਬਣ ਗਿਆ ਸਟ੍ਰੇਟ ਸਲਵਾਰ ਵਾਲਾ, 4 ਮੀਟਰ ਦੇ ਵਿੱਚ ਹੀ ਮੇਰਾ ਬਣ ਗਿਆ ਸੀਗਾ ਤੇ ਇਹਦੇ ਉੱਪਰ ਮੈਂ 250 ਰੁਪਏ ਦੀ ਕਢਾਈ ਕਰਵਾ ਲਈ ਆ। ਹੁਣ ਤੁਸੀਂ ਦੇਖ ਲਓ ਵੀ ਆਪਾਂ ਐਦਾਂ ਥੋੜਾ ਜਿਹਾ ਆਈਡੀਆ ਲਗਾ ਕੇ ਹਨਾ ਵੀ ਆਪਾਂ ਕੀ ਨਵੀਂ ਕ੍ਰੀਏਟੀਵਿਟੀ ਕਰ ਸਕਦੇ ਆ ਸੂਟ ਦੇ ਵਿੱਚ। ਇਹ ਆ ਦੇਖੋ, ਤੇ ਆ ਇਹਦੇ ਬਾਹਾਂ ਦੇ ਉੱਪਰ ਮੈਂ ਵਰਕ ਕਰਵਾ ਲਿਆ। ਜੇ ਆਪਾਂ ਨੂੰ ਕੋਈ ਹਲਕੇ ਰੰਗ ਦਾ ਦੁਪੱਟਾ ਪਿਆ ਹੋਵੇ ਆਪਣੇ ਕੋਲੇ ਤਾਂ ਆਪਾਂ ਉਹਨੂੰ ਡਾਈ ਕਰਵਾ ਸਕਦੇ ਆਂਗੇ, ਹਨਾ। ਮੈਂ ਏਦਾਂ ਹੀ ਕੀਤਾ, ਹਲਕੇ ਰੰਗ ਦਾ ਮੇਰੇ ਕੋਲੇ ਇੱਕ ਪਿੰਕ ਜਿਹੇ ਸ਼ੇਡ ਦਾ ਦੁਪੱਟਾ ਪਿਆ ਸੀਗਾ। ਉਹ ਸੂਟ ਜਿਹੜਾ ਹੈਗਾ ਸੀ ਮੈਂ ਬਹੁਤ ਵਾਰੀ ਪਾ ਚੁੱਕੀ ਸੀਗੀ। ਪਿੰਕ ਸ਼ੇਡ ਦਾ ਜਿਹੜਾ ਦੁਪੱਟਾ ਸੀ ਉਹ ਮੈਂ ਗ੍ਰੀਨ ਕਲਰ ਦੇ ਵਿੱਚ ਉਹਨੂੰ ਕਨਵਰਟ ਕਰ ਲਿਆ, ਹਨਾ। ਵੀ ਇਹ ਮੇਰਾ ਆਈਡੀਆ ਹੁੰਦਾਗਾ ਵੀ ਜਿਵੇਂ ਘਰੇ ਆਪਣੇ ਕੋਲੇ ਕੋਈ ਦੁਪੱਟੇ ਪਏ ਨੇਗੇ, ਉਹਨੂੰ ਮੈਂ ਡਾਈ ਕਰਵਾ ਲੈਣੀ ਹੁੰਦੀ ਆ ਦੁਬਾਰਾ, ਹਨਾ। ਜਿਵੇਂ ਕਿ ਹੁਣ ਲਾਈਟ ਕਲਰ ਦਾ ਦੁਪੱਟਾ ਈਜ਼ੀਲੀ ਜਿਹੜਾ ਹੁੰਦਾ ਉਹ ਡਾਈ ਹੋ ਜਾਂਦਾ ਹੁੰਦਾਗਾ, ਹਨਾ। ਮੈਂ ਉਹਨੂੰ ਗ੍ਰੀਨ ਕਲਰ ਦੇ ਵਿੱਚ ਡਾਈ ਕਰਵਾ ਲਿਆ ਤੇ ਇਹਦੇ ਨਾਲ ਹੁਣ ਮੈਂ ਗ੍ਰੀਨ ਕਲਰ ਦਾ ਦੁਪੱਟਾ ਲਵਾਂਗੀ। ਹੁਣ ਤੁਸੀਂ ਦੇਖ ਲਓ ਵੀ ਸਾਡਾ 4 ਮੀਟਰ ਦੇ ਵਿੱਚ 8 ਮੀਟਰ ਕੱਪੜਾ, 400 ਰੁਪਏ ਦੇ ਵਿੱਚ 8 ਮੀਟਰ ਕੱਪੜਾ ਆ ਗਿਆ ਸੀ ਦੋਨੋਂ ਭੈਣਾਂ ਦਾ। ਇੱਕ ਮੈਂ ਮੇਰੀ ਸਿਸਟਰ ਦਾ ਜਿਹੜਾ ਹੈਗਾ ਸੀ ਉਹ ਸਟਿਚ ਕਰਤਾ ਸੀਗਾ ਤੇ ਇੱਕ ਜਿਹੜਾ ਹੈਗਾ ਹੁਣ ਮੈਂ ਉਹ ਸਟਿਚ ਕਰੂੰਗੀ, ਠੀਕ ਹੈ ਜੀ। ਇਹ ਵੀ ਜਿਹੜਾ ਹੈਗਾ ਸੀ ਇਹ ਵੀ ਥੋੜਾ ਲਾਈਟ ਜਿਹੇ ਕਲਰ ਦਾ ਪੀਸ ਹੈਗਾ ਤੇ ਇਹ ਵੀ ਜਿਹੜਾ ਹੈਗਾ ਸੀ 200 ਦਾ ਹੀ ਆਇਆ ਸੀ ਪੀਸ, ਕਿਉਂਕਿ ਇਹ ਜਿਹੜਾ ਕੱਪੜਾ ਹੈਗਾ 4.5 ਮੀਟਰ ਕੱਪੜਾ ਹੈਗਾ। ਤੇ ਇਹ ਜਿਹੜਾ ਹੈਗਾ ਸੀ ਫਿਰ ਅਸੀਂ ਲੈ ਤਾਂ ਆਏ ਪੀਸ, ਹੁਣ ਇਹਦੇ ਵਿੱਚੋਂ ਮੇਰੀ ਮੰਮੀ ਦੀ ਸ਼ਰਟ ਹੀ ਬਣਾਉਣੀ ਆ ਅਸੀਂ ਨੇ। ਇੱਕ ਹੋ ਸਕਦਾ ਇੱਕ ਸ਼ਰਟ ਮੈਂ ਬਣਾ ਲਵਾਂ, ਇਹ ਥੋੜਾ ਜਿਹਾ ਲਾਈਟ ਜਿਹਾ ਕਲਰ ਆ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਪਾਉਣਾ ਹੁੰਦਾ ਨਾ। ਤੇ ਐਦਾਂ ਜਿਹੜੇ ਹੈਗੇ ਨੇ ਦੇਖੋ ਮੈਂ ਪੀਸ ਜਿਹੜੇ ਜਦੋਂ ਲੈਣੀ ਹੁੰਨੀ ਆ ਨਾ ਉਦੋਂ ਉਹ ਕੁਝ ਹੋਰ ਲੱਗਦੇ ਹੁੰਦੇ ਨੇ, ਜਦੋਂ ਮੈਂ ਉਹਨਾਂ ਤੇ ਕ੍ਰੀਏਟੀਵਿਟੀ ਕਰ ਲੈਣੀ ਹੁੰਨੀ ਆ, ਆਪਣਾ ਡਿਜ਼ਾਈਨ ਵਗੈਰਾ ਬਣਾ ਲੈਣੀ ਹੁੰਨੀ ਆ, ਫਿਰ ਉਹ ਕੁਝ ਹੋਰ ਲੁੱਕ ਦਿੰਦੇ ਹੁੰਦੇ ਨੇਗੇ। ਹੁਣ ਤੁਹਾਨੂੰ ਦੇਖਣ ਦੇ ਵਿੱਚ ਇਹ ਪੀਸ ਬਹੁਤ ਸਿੰਪਲ ਲੱਗੇ ਹੋਣੇ, ਪਰ ਜਦੋਂ ਆਪਾਂ ਇਹਨਾਂ ਤੇ ਡਿਜ਼ਾਈਨਿੰਗ ਕਰਨੀ ਆ ਤਾਂ ਉਹੀ ਪੀਸ ਜਿਹੜੇ ਹੈਗੇ ਨੇ ਜਦੋਂ ਮੈਂ ਤੁਹਾਨੂੰ ਦਿਖਾਉਂਗੀ ਤਾਂ ਤੁਸੀਂ ਖੁਦ ਹੀ ਕਹਿਣਾ ਵੀ ਹਾਂਜੀ ਦੀਦੀ ਇਹ 100-100 ਦੇ ਲੱਗਦੇ ਹੀ ਨਹੀਂ ਹੈਗੇ ਪੀਸ, ਹਨਾ। ਇਸੇ ਲਈ ਮੈਂ ਭੈਣਾਂ ਦਾ ਡਾਊਟ ਕਲੀਅਰ ਕਰਨਾ ਸੀਗਾ ਵੀ ਦੇਖੋ ਪੀਸ ਮੈਂ 100-100 ਦੀ ਹੀ ਲੈ ਕੇ ਆਉਣੀ ਹੁੰਨੀ ਆਗੀ, ਵੀ ਜਿੱਦਾਂ 100 ਦੀ ਸਲਵਾਰ ਹੋ ਗਈ, 100 ਦੀ ਸ਼ਰਟ ਹੋ ਗਈ, ਜਾਂ ਫਿਰ ਮੇਰੇ ਕੋਲੇ ਪਈਆਂ ਹੋਣ ਘਰੇ ਸਲਵਾਰਾਂ, ਜਿਵੇਂ ਕਿ ਗ੍ਰੀਨ ਕਲਰ ਦੀ ਕੋਈ ਸਲਵਾਰ ਹੋ ਗਈ ਉਹਦੇ ਨਾਲ ਮੈਚ ਕਰਕੇ ਕੁੜਤੀ ਲੈ ਆਂਦੀ, ਹਨਾ, ਵੀ ਇਸ ਤਰੀਕੇ ਨਾਲ ਮੈਂ ਜਿਹੜਾ ਹੈਗਾ ਸੂਟ ਬਣਾ ਲੈਂਦੀ ਹੁੰਨੀ ਆ, ਕਿਉਂਕਿ ਪਲੇਨ ਕੱਪੜਾ ਕਦੇ ਵੀ ਪੁਰਾਣਾ ਨਹੀਂ ਹੁੰਦਾ ਹੁੰਦਾ ਹੈਗਾ ਨਾ, ਪ੍ਰੈਸ ਕਰਕੇ ਉਦਾਂ ਦਾ ਹੀ ਹੋ ਜਾਂਦਾ। ਆਪਾਂ ਘੱਟੋ ਘੱਟ ਆਪਾਂ ਘਰ ਪਾਉਣ ਵਾਸਤੇ ਤਾਂ 200 ਰੁਪਏ ਦਾ ਸੂਟ ਬਣਾ ਹੀ ਸਕਦੇ ਆ ਨਾ ਘੱਟੋ ਘੱਟ ਆਪਾਂ ਬਾਹਰ ਅੰਦਰ ਪਾਉਣ ਵਾਸਤੇ। ਦੇਖੋ, ਹਰ ਇੱਕ ਕੋਲੇ ਮਹਿੰਗੇ ਸੂਟ ਜਿਹੜੇ ਹੈਗੇ ਨੇ ਉਹ ਹੁੰਦੇ ਹੀ ਹੁੰਦੇ ਨੇ। ਨਾਲੇ ਫਿਰ ਤੁਸੀਂ ਇਹ ਵੀ ਦੇਖੋ ਵੀ ਜਦੋਂ ਆਪਾਂ ਵੇਅਰ ਕਰਨਾ ਹੁੰਦਾ ਨਾ, ਆਪਾਂ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਹਲਕਾ ਜਿਹਾ ਸੂਟ ਚੱਕਦੇ ਹੁੰਦੇ ਆ ਵੇਅਰ ਕਰਨ ਵਾਸਤੇ, ਹਨਾ। ਆਪਾਂ ਮਹਿੰਗੇ ਸੂਟ ਨੂੰ ਜਾਂ ਹੈਵੀ ਸੂਟ ਨੂੰ ਕਦੇ ਵੀ ਹੱਥ ਨਹੀਂ ਪਾਉਂਦੇ। ਹੁਣ ਜੇ ਕਈ ਭੈਣਾਂ ਨੂੰ ਲੱਗਦਾ ਵੀ ਹੋਊਗਾ ਵੀ ਦੇਖੀ ਇਹ ਏਦਾਂ ਵੀ ਸਸਤੇ ਪਾਉਂਦੇ ਆ ਜਾਂ ਸੂਟ, ਦੇਖੋ ਭੈਣਾਂ, ਮੈਨੂੰ ਤਾਂ ਕੋਈ ਗਲਤ ਨਹੀਂ ਲੱਗਦੀ ਹੈਗੀ ਇਹਦੇ ਵਿੱਚ ਗੱਲ ਵੀ ਜਿਵੇਂ ਆਪਾਂ ਕਹੀਏ ਜੇ ਹੁਣ ਆਪਾਂ ਮਹਿੰਗੇ ਸੂਟ ਦੇ ਬਰਾਬਰ ਦੀ ਕੋਈ ਚੀਜ਼ ਸਸਤੇ ਰੇਟ ਦੇ ਵਿੱਚ ਬਣਾ ਸਕਦੇ ਆ ਤਾਂ ਮੈਨੂੰ ਲੱਗਦਾ ਵੀ ਇਹ ਸਮਝਦਾਰੀ ਹੀ ਕਹਾਂਗੇ ਇਹਨੂੰ, ਹਨਾ। ਇਹਨੂੰ ਆਪਾਂ ਇਹ ਨਹੀਂ ਕਹਾਂਗੇ ਵੀ ਆਪਾਂ ਕੰਜੂਸ ਆ ਜਾਂ ਕੀ ਆਂਗੇ। ਬਾਕੀ ਦੇਖੋ, ਥੋੜਾ ਬਹੁਤਾ ਕੰਜੂਸ ਆਪਣੇ ਘਰ ਲਈ ਜਿਹੜਾ ਹੈਗਾ ਆਪਾਂ ਨੂੰ ਹੋਣਾ ਵੀ ਪੈਂਦਾ ਹੁੰਦਾ, ਹਨਾ। ਬਾਕੀ ਹੁਣ ਇਹ ਤਾਂ ਨਹੀਂ ਹੈਗਾ ਵੀ ਆਪਾਂ ਵੀ ਜੇ ਆਪਾਂ ਨੂੰ 200 ਦੀ ਚੀਜ਼ ਮਿਲ ਰਹੀ ਆ 500 ਵਾਲੀ ਦੇ ਬਰਾਬਰ ਤਾਂ ਆਪਾਂ 500 ਤੇ ਹੀ ਖਰਚ ਕਰੀਏ, ਸਿਰਫ ਇਹ ਦਿਖਾਉਣ ਵਾਸਤੇ ਵੀ ਅਸੀਂ ਤਾਂ 5-500 ਵਾਲੇ ਪਾਉਂਦੇ ਆ ਜਾਂ 1000-1000 ਵਾਲੇ ਪਾਉਂਦੇ ਆ। ਵੀ ਮੈਂ ਤਾਂ ਬਸ ਇਹੀ ਆਪਣੇ ਸਸਤੇ ਲੈ ਕੇ ਹੀ ਤਿਆਰ ਕਰਦੀ ਹੁੰਦੀ ਆ। ਘਰ ਵੇਅਰ ਕਰਨ ਵਾਲੇ ਸੂਟ ਤਾਂ ਬਾਜ਼ਾਰ ਵਗੈਰਾ ਵੀ ਪੈ ਜਾਂਦੇ ਹੁੰਦੇ ਨੇ ਆਰਾਮ ਨਾਲ। ਤੇ ਜੇ ਤੁਸੀਂ ਏਦਾਂ ਤਿਆਰ ਕਰ ਸਕਦੇ ਹੋ ਸੂਟ ਤਾਂ ਬਹੁਤ ਵਧੀਆ ਗੱਲ ਆ, ਜੇ ਮੇਰੀ ਵੀਡੀਓ ਤੋਂ ਕੁਝ ਸਿੱਖਣ ਨੂੰ ਤੁਹਾਨੂੰ ਮਿਲਿਆ ਹੋਵੇ। ਤੇ ਮੈਂ ਥੋੜੀ ਜਿਹੀ ਗੱਲ ਕਰਨਾ ਚਾਹੂੰਗੀ, ਬਸ ਥੋੜਾ ਜ਼ਿਆਦਾ ਟਾਈਮ ਨਹੀਂ ਲਵਾਂਗੀ। ਮੈਨੂੰ ਨਾ ਇੱਕ ਭੈਣ ਨੇ ਕਮੈਂਟ ਕੀਤਾ ਵੀ ਚਲੋ ਦੇਖੋ, ਪਹਿਲਾਂ ਤਾਂ ਮੇਰੇ ਹਸਬੰਡ ਨੇ ਮੈਨੂੰ ਕਿਹਾ ਹੀ ਸੀਗਾ YouTube ਤੇ ਆਉਣ ਤੋਂ ਪਹਿਲਾਂ ਵੀ ਲੋਕ ਨੈਗੇਟਿਵ ਕਮੈਂਟ ਵੀ ਕਰਨਗੇ, ਪਰ ਮੈਂ ਉਸ ਟਾਈਮ ਤੇ ਪਤਾ ਕੀ ਸੋਚਿਆ, ਮੈਂ ਕਿਹਾ ਵੀ ਆਪਾਂ ਕਿਹੜਾ ਕੋਈ ਉੱਥੇ ਨੰਗਪੁਣਾ ਦਿਖਾਉਣਾ ਵੀ ਜਾਂ ਆਪਾਂ ਕੋਈ ਗਲਤ ਤਰੀਕੇ ਨਾਲ ਵੀਡੀਓ ਪਾਉਣੀ ਆ, ਵੀ ਇਹ ਕਿਵੇਂ ਹੋ ਸਕਦਾ ਵੀ ਮੈਨੂੰ ਨੈਗੇਟਿਵ ਕਮੈਂਟ ਕਰ ਦੇਣਗੇ। ਪਰ ਦੇਖੋ ਭੈਣੋ, ਬਾਕੀ ਸਹੀ ਗੱਲ ਆ, ਮੈਨੂੰ ਲੱਗਦਾ ਵੀ ਅੱਧੀਆਂ ਭੈਣਾਂ ਏਦਾਂ ਨਾ ਹੁੰਦੀਆਂ ਨੇਗੀਆਂ ਵਿੱਚ ਵੀ ਨੈਗੇਟਿਵ ਥੋੜਾ ਜਿਹਾ ਕਮੈਂਟ ਉਹਨਾਂ ਨੇ ਕੀਤੇ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ, ਕਹਿੰਦੇ ਇੰਨੇ ਕੁ ਪੀਸ ਤਾਂ ਕਹਿੰਦੇ ਲੋਕਾਂ ਦੇ ਕੱਪੜਿਆਂ ਦੇ ਵਿੱਚੋਂ ਵੀ ਬਚ ਰਹਿੰਦੇ ਹੋਣੇ ਆ, ਵੀ ਉਹਨਾਂ ਨੇ ਹੱਸ ਕੇ ਜੇ ਥੋੜਾ ਜਿਹਾ ਕਮੈਂਟ ਕੀਤਾ, ਥੋੜਾ ਹੀ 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 ਜੇ ਕਰਕੇ, ਹਨਾ। ਤੇ ਕਹਿੰਦੇ ਵੀ ਇਦਾਂ ਦਾ ਵੀ ਲੋਕਾਂ ਦੇ ਸੂਟਾਂ ਦੇ ਵਿੱਚੋਂ ਵੀ ਬਚ ਰਹਿੰਦੇ ਹੋਣਗੇ ਕੱਪੜੇ। ਭੈਣੇ, ਥੋੜੀ ਜਿਹੀ ਲੌਜਿਕ ਨਾਲ ਗੱਲ ਕਰਿਆ ਕਰੋ, ਹਨਾ। ਨੈਗੇਟਿਵ ਕਮੈਂਟ ਕਰੋ, ਕੋਈ ਗੱਲ ਨਹੀਂ, ਕਿਉਂਕਿ ਉਹਦੇ ਨਾਲ ਮੇਰੀ ਹੀ ਇੰਪਰੂਵਮੈਂਟ ਹੋਊਗੀ, ਹਨਾ। ਜੇ ਤੁਸੀਂ ਥੋੜਾ ਜਿਹਾ ਕੁਝ ਨੈਗੇਟਿਵ ਵੀ ਮੈਨੂੰ ਕਹੋਗੇ, ਮੈਂ ਕੋਸ਼ਿਸ਼ ਕਰੂੰਗੀ ਵੀ ਅਗਲੀ ਵਾਰ ਉਹ 'ਚ ਸੁਧਾਰ ਕਰਾਂ, ਪਰ ਕੋਈ ਢੰਗ ਦਾ ਨੈਗੇਟਿਵ ਕਮੈਂਟ ਕਰਿਆ ਕਰੋ ਨੈਗੇਟਿਵ ਵੀ। ਉਹ ਭੈਣ ਨੇ ਜੇ ਕਿਹਾ ਵੀ ਤੁਸੀਂ ਲੋਕਾਂ ਦੇ ਸੂਟਾਂ ਦੇ ਵਿੱਚੋਂ ਬਣਾ ਲੈਂਦੇ ਹੋਣੇ ਹੋ ਸੂਟ, ਭੈਣ ਦੇਖੋ, ਪਹਿਲੀ ਗੱਲ ਤਾਂ ਪ੍ਰਮਾਤਮਾ ਦਾ ਦਿੱਤਾ ਬਹੁਤ ਕੁਛ ਆ। ਇਹਦਾ ਜੇ ਮੈਂ ਸਸਤੇ ਸੂਟ ਬਣਾਉਣੀ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੇ ਘਰ ਨਹੀਂ ਹੈਗਾ ਕੁਛ, ਹਨਾ। ਬਸ ਇਹ ਆ ਵੀ ਫਿਰ ਮੇਰੀ ਸਟਿਚਿੰਗ ਸਿੱਖੀ ਦਾ ਫਾਇਦਾ ਕੀ ਹੋਇਆ ਜੇ ਮੈਂ ਵੀ ਓਨਾ ਹੀ ਖਰਚਾ ਕਰੀ ਜਾਣਾ ਵੀ ਜਿਵੇਂ ਲੋਕੀ ਜੇ 1000 ਵਾਲਾ ਸੂਟ ਆ ਉਹਨੂੰ 2000 ਦੇ ਵਿੱਚ ਲਈ ਜਾਂਦੇ ਆ, ਹਨਾ। ਵੀ ਇਹਨੂੰ ਮੈਂ ਸਮਝਦਾਰੀ ਨਹੀਂ ਸਮਝਦੀ ਹੈਗੀ ਬਿਲਕੁਲ ਵੀ। ਮੇਰੀ ਸਟਿਚਿੰਗ ਕੀਤੀ ਦਾ ਫਾਇਦਾ ਕੀ ਹੋਇਆ ਸਿੱਖੀ ਦਾ, ਜੇ ਫਿਰ ਮੈਂ ਵੀ ਉਹੀ 5-5 ਹਜ਼ਾਰ ਵਾਲੇ ਸੂਟ ਪਾਉਣੇ ਆਗੇ ਜਾਂ ਕੀ ਕਰਨਾਗਾ, ਹਨਾ। ਤੇ ਪਹਿਲੀ ਗੱਲ ਤਾਂ ਇਹ ਹੈ ਵੀ ਪਰਮਾਤਮਾ ਦਾ ਦਿੱਤਾ ਸਾਡੇ ਕੋਲੇ ਬਹੁਤ ਕੁਛ ਆ। ਮੇਰੇ ਸੁੱਖ ਨਾਲ ਮੇਰੇ ਹਸਬੰਡ ਦੀ ਸੈਲਰੀ ਵਧੀਆ, ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਤੇ ਦੂਸਰੀ ਗੱਲ ਇਹ, ਜੇ ਹੁਣ ਆਪਾਂ ਲੌਜਿਕ ਦੇ ਤੌਰ ਤੇ ਗੱਲ ਕਰੀਏ ਭੈਣੇ, ਇੱਕ ਵਾਰ ਸੋਚੋ, ਜੇ ਮੈਂ ਕਿਸੇ ਦਾ ਸੂਟ ਦੇ ਵਿੱਚੋਂ ਕੱਪੜਾ, ਪਹਿਲੀ ਵਾਰ ਤਾਂ 5 ਮੀਟਰ ਹੁੰਦਾ ਵੱਧ ਤੋਂ ਵੱਧ, ਹਨਾ।
ਕਿ 4 ਮੀਟਰ ਦੇ ਵਿੱਚ, ਚਲੋ ਜੇ 4 ਮੀਟਰ ਦੇ ਵਿੱਚ ਵੀ ਮੈਂ ਕਿਸੇ ਦਾ ਸੂਟ ਬਣਾਤਾ, ਕਿ 1 ਮੀਟਰ ਦੇ ਵਿੱਚ ਮੈਂ ਆਪਦਾ ਸੂਟ ਰੈਡੀ ਕਰ ਲੂੰਗੀ? ਤੁਸੀਂ ਖੁਦ ਸੋਚੋ, ਇਹ ਲੌਜਿਕ ਆ ਕਿਸੇ ਗੱਲ ਦਾ, ਹਨਾ? ਮੈਂ 1 ਮੀਟਰ ਦੇ ਵਿੱਚ ਆਪਦੀ ਸ਼ਰਟ ਰੈਡੀ ਕਰ ਲੂੰਗੀ? ਤੁਸੀਂ ਬੱਚੇ ਦਾ ਕਹਿ ਦਿੰਦੇ, ਚਲੋ ਮੈਂ ਫੇਰ ਵੀ ਮੰਨ ਲੈਂਦੀ, ਹਨਾ? ਮੇਰੀਆਂ ਬਾਹਾਂ ਬਣ ਜਾਣਗੀਆਂ ਉਹਦੀਆਂ ਜਾਂ ਮੇਰੀ ਲੈਂਥ ਨਿਕਲ ਆਊਗੀ? ਦੱਸੋ, ਇੰਨੇ ਲੰਬੇ ਲੰਬੇ ਸੂਟ ਚੱਲਦੇ ਨੇ ਹਜੇ ਕਰ, ਮੇਰੀ ਲੈਂਥ ਨਿਕਲ ਆਊਗੀ? ਥੋੜਾ ਜਿਹਾ ਲੌਜਿਕ ਨਾਲ ਗੱਲ ਕਰਿਆ ਕਰੋ। ਦੂਸਰੀ ਗੱਲ ਇਹ, ਚਲੋ ਮੈਂ ਬਣਾ ਵੀ ਲਿਆ, ਛੋਟਾ ਵੱਡਾ ਕਰਕੇ, ਜਿਵੇਂ ਜੋੜ ਵਗੈਰਾ ਪਾ ਕੇ ਜੇ ਮੈਂ ਬਣਾ ਵੀ ਲਿਆ, ਕੀ ਮੈਂ ਉਸ ਡਰ ਨਾਲ ਉਹ ਸੂਟ ਨੂੰ ਵੇਅਰ ਕਰ ਪਾਉਂਗੀ? ਮੇਰੇ ਕੋਲੇ ਰਿਪੀਟ ਕਸਟਮਰ ਆਉਂਦਾ ਹਮੇਸ਼ਾ ਹੀ, ਹਨਾ? ਤੇ ਕੀ ਮੈਂ ਉਹ ਸੂਟ ਨੂੰ ਵੇਅਰ ਕਰ ਪਾਉਂਗੀ? ਮੈਨੂੰ ਤਾਂ ਇਹੀ ਡਰ ਲੱਗਿਆ ਰਹੂ, ਹਾਏ ਕਸਟਮਰ ਨਾ ਆ ਜਾਵੇ ਜਿਹਦਾ ਇਹ ਸੂਟ ਆ, ਕਿਤੇ ਮੇਰੇ ਵੇਅਰ ਕੀਤਾ ਹੋਇਆ ਨਾ ਦੇਖ ਲੇ, ਅਗਲਾ ਮੈਨੂੰ ਕੀ ਕਹੂਗਾ ਵੀ ਇਹਨੇ ਸਾਡਾ ਸੂਟ ਸਟਿਚ ਕਰਕੇ ਵੇਅਰ ਕਰ ਲਿਆ, ਹਨਾ? ਮੇਰੀ ਬਦਨਾਮੀ ਹੁੰਦੀ ਆ ਭੈਣੇ ਇਸ ਗੱਲ ਦੇ ਵਿੱਚ। ਤੇ ਮੈਂ ਇੰਸਟਾਗ੍ਰਾਮ ਤੇ ਵੀ ਕੁਝ ਸਿੱਖਣ ਵਾਲੀ ਵੀਡੀਓ ਦੇਖ ਲਵਾਂ ਨਾ, ਮੈਂ ਕਮੈਂਟ ਕਰਦੀ ਹਾਂ ਉਹਦੇ ਨੀਚੇ ਵੀ ਤੁਹਾਡਾ ਬਹੁਤ ਬਹੁਤ thank you, ਮੈਨੂੰ ਤੁਹਾਡੀ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੇ ਮੈਂ YouTube ਤੇ ਵੀ ਕੋਈ ਵੀਡੀਓ ਦੇਖ ਲਵਾਂ ਨਾ, ਕਿਉਂਕਿ ਹਰ ਇੱਕ ਬੰਦਾ ਇਹ ਨਹੀਂ ਹੈਗਾ ਵੀ ਸਿੱਖਿਆ ਹੋਇਆ ਹੀ ਹੁੰਦਾ, ਮੈਂ ਵੀ ਬਹੁਤ ਕੁਝ ਸਿੱਖਦੀ ਹੁੰਦੀ ਹਾਂ, YouTube ਤੋਂ ਵੀ ਸਿੱਖਦੀ ਹਾਂ, ਇੰਸਟਾਗ੍ਰਾਮ ਤੋਂ ਵੀ ਸਿੱਖਦੀ ਹਾਂ। ਮੈਂ thank you ਲਿਖਦੀ ਹੁੰਦੀ ਹਾਂ ਉਹਨਾਂ ਦੀ ਵੀਡੀਓ ਦੇ ਨੀਚੇ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਚਲੋ ਤੁਸੀਂ ਇਹ ਵੀ ਨਾ ਲਿਖੋ, ਘੱਟੋ ਘੱਟ ਨਾ ਕਿਸੇ ਨੂੰ ਡੀਮੋਟੀਵੇਟ ਨਾ ਕਰੋ, ਹਨਾ? ਤੇ ਚਲੋ ਆਪਾਂ ਜ਼ਿਆਦਾ ਲੰਬਾ ਨਹੀਂ ਗੱਲ ਕਰਦੇ ਇਸ ਟੌਪਿਕ ਤੇ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਜਿਹੜੀ ਹੈਗੀ ਆ ਵਧੀਆ ਲੱਗੀ ਹੋਣੀ ਆ। ਤੇ ਮੈਂ ਵੀਡੀਓ ਤੁਹਾਡੇ ਲਈ ਜ਼ਰੂਰ ਪਾਉਂਗੀ ਇਹ ਵਾਲੀ ਵੀ ਜਿਹੜੇ ਸਸਤੇ ਪੀਸ ਹੈਗੇ ਨੇ ਉਹ ਕਿਹੜੀਆਂ-ਕਿਹੜੀਆਂ ਦੁਕਾਨਾਂ ਤੋਂ ਮਿਲਦੇ ਨੇ, ਠੀਕ ਹੈ ਜੀ। ਤਦ ਤੱਕ ਤੁਸੀਂ ਜਿਹੜੀ ਹੈਗੀ ਆ ਉਹ ਵੇਟ ਕਰ ਲਿਓ। ਬਸ ਇਹ ਆ ਵੀ ਥੋੜੀ ਜਿਹੀ ਕਾਹਲੀ ਨਾਲ ਜਦੋਂ ਆਪਾਂ ਕੰਮ ਕਰਦੇ, ਫਿਰ ਨਾਲ ਤਾਂ ਦੇਖੋ ਭੈਣਾਂ ਨੂੰ ਵੀ ਸ਼ਿਕਾਇਤ ਹੋ ਜਾਂਦੀ ਹੁੰਦੀ ਆ ਹਨਾ ਥੋੜੀ ਜਿਹੀ ਵੀ ਅਸੀਂ ਤਾਂ ਉੱਥੇ ਗਏ, ਸਾਨੂੰ ਕੁਝ ਮਿਲਿਆ ਨਹੀਂ। ਮੈਂ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਉਹ ਵੀਡੀਓ ਦੇ ਵਿੱਚ ਦਿਖਾਉਂਗੀ ਵੀ ਕਿਹੜੀਆਂ ਦੁਕਾਨਾਂ ਤੋਂ ਮਿਲਦੇ ਆ, ਠੀਕ ਹੈ ਜੀ। ਤੇ ਚਲੋ ਆਪਾਂ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।